Panjcast 'ਤੇ ਤੁਹਾਡਾ ਸਵਾਗਤ ਹੈ ਜੀ। ਗੱਲ Punjab ਦੀ, ਗੱਲ ਪੰਜਾਬੀਆਂ ਦੀ, ਗੱਲ Punjabi ਦੇ ਵਿੱਚ। ਅੱਜ ਗੱਲ ਕਰਨੀ ਹੈ ਕੁੱਲੜ ਪੀਜ਼ੇ ਵਾਲਿਆਂ ਦੀ। ਮੈਂ ਕਾਫੀ ਦੇਰ ਤੋਂ ਨਾ ਆਪਾਂ Panjcast ਦੇ ਵਿੱਚ ਸੋਚਿਆ ਹੈਗਾ ਕਿ ਕੁੱਲੜ ਪੀਜ਼ੇ ਵਾਲਿਆਂ ਤੇ ਰੀਲ ਜਾਂ ਕੋਈ ਇਦਾਂ ਦੀ ਪੋਡਕਾਸਟ ਨਹੀਂ ਬਣਾਵਾਂਗੇ, ਕੋਈ ਆਪਣੇ ਕਮੈਂਟਸ ਨਹੀਂ ਦੇਵਾਂਗੇ। ਉਹ ਤਾਂ ਆਪਾਂ ਸੋਚਿਆ ਹੈਗਾ ਕਿਉਂਕਿ ਆਪਾਂ ਨੂੰ ਲੱਗਾ ਕਿ ਉਸ ਟਾਈਮ ਤੇ ਇਹਨਾਂ ਨਾਲ ਕਾਫੀ ਮਾੜੀ ਹੋਈ ਹੈ, ਕਾਫੀ ਟਰੋਲਿੰਗ ਹੋਈ ਇਹਨਾਂ ਦੀ, ਤੇ ਕਿਤੇ ਕੁਝ ਕਰ ਨਾ ਲੈਣ ਜਾਂ ਇੱਕ ਨੈਤਿਕ ਫਰਜ਼ ਜਿਹਾ ਬਣ ਜਾਂਦਾ ਕਿ ਆਪਾਂ ਇਦਾਂ ਦੀ ਟਰੋਲਿੰਗ ਦਾ ਹਿੱਸਾ ਨਾ ਬਣੀਏ ਜਾਂ ਆਪਾਂ ਇਦਾਂ ਦੀਆਂ ਗੱਲਾਂ ਦਾ ਹਿੱਸਾ ਨਾ ਬਣੀਏ। ਹਾਲਾਂਕਿ ਜੇ ਆਪਾਂ ਉਸ ਟਾਈਮ ਤੇ ਇਹਨਾਂ ਦੀ ਵੀਡੀਓ ਕੁਝ ਪਾ ਦਿੰਦੇ ਜਾਂ ਕੁਝ ਵੀ ਟਰੋਲ ਕਰ ਦਿੰਦੇ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਗੱਲ ਕਰ ਦਿੰਦੇ, comments, likes, share, subscriber, follower ਇਹ ਉਹ ਬਥੇਰੇ ਆ ਜਾਣੇ ਹੈਗੇ, ਸ਼ਾਇਦ ਇਹ ਕਦੀ ਵਾਇਰਲ ਵੀ ਹੋ ਜਾਂਦੀ, ਬਟ ਆਪਾਂ ਨਹੀਂ ਕੀਤਾ। ਹੁਣ ਕਿਉਂ ਕਰਨ ਲੱਗੇ ਆ? ਕਿਉਂਕਿ ਇਹਨਾਂ ਦੀ ਪਿੱਛੇ ਜੇ ਇੱਕ ਰੀਲ ਆਈ ਆ ਜਿਹਦੇ ਵਿੱਚ ਬੀਬੀ ਜਿਹੜੀ ਆ ਉਹ ਨੱਚਣ ਡਈ ਆ ਤੇ ਪਿੱਛੋਂ ਆਂਦਾ ਵੀਰ ਜਿਹੜਾ ਉਹ ਹੈਗਾ ਤੇ ਆ ਕੇ ਤੇ ਕਹਿੰਦਾ ਵੀ ਦੁਨੀਆ ਬੜੀ ਭੈਣ ਚੋਦ ਇਦਾਂ ਕਰਕੇ ਸਮਥਿੰਗ, ਠੀਕ ਹੈ ਜੀ। ਮੇਰੇ ਨਾਲ ਦਿਆਂ ਨੇ ਨਹੀਂ ਹੀ ਵੇਖੀ ਸ਼ਾਇਦ ਉਹਨਾਂ ਨੂੰ, ਪਰ ਉਹਨਾਂ ਨੂੰ ਵੀ ਹੁਣ ਸ਼ਾਇਦ ਪਤਾ ਲੱਗ ਗਿਆ। ਇੱਕ ਰੀਲ ਆਈ ਹੈ ਇਹਨਾਂ ਦੀ ਇਦਾਂ ਦੀ। ਮੈਨੂੰ ਹੁਣ ਇਸ ਚੀਜ਼ ਤੋਂ ਪ੍ਰੋਬਲਮ ਹੈ ਕਿਉਂਕਿ ਇੱਕ ਸਭ ਤੋਂ ਪਹਿਲਾਂ ਇਸ ਚੀਜ਼ ਦੀ ਆਪਾਂ ਹਿਸਟਰੀ 'ਚ ਜਾਵਾਂਗੇ, ਪਿੱਛੋਂ ਲੈ ਕੇ ਤੇ ਹੁਣ ਤੱਕ ਕੀ ਕੀ ਹੋਇਆ ਸਾਰਾ ਆਪਾਂ ਇੱਕ ਵਾਰੀ ਡਿਸਕ੍ਰਾਈਬ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਸਾਰੇ ਪਹਿਲੂਆਂ ਤੋਂ, ਠੀਕ ਹੈ ਜੀ। ਸ਼ੁਰੂ ਕਰਦੇ ਹਾਂ। ਸੋ ਕੁੱਲੜ ਪੀਜ਼ਾ ਵਾਲੇ ਜਿਹੜਾ ਕਪਲ ਆ ਇਹ ਵਾਇਰਲ ਹੋਇਆ ਸੀਗਾ ਕੁਛ ਕੁ ਸਾਲ ਪਹਿਲਾਂ, ਜਲੰਧਰ ਦਾ ਇਹ ਕਪਲ ਹੈ। ਇਹ ਤਾਂ ਵਾਇਰਲ ਹੋਇਆ ਸੀ ਕਿਉਂਕਿ ਉਸ ਟਾਈਮ ਤੇ ਫੂਡ ਵਲੋਗਿੰਗ ਜਿਹੜੀ ਸੀਗੀ ਇੱਕਦਮ ਉਫਾਨ ਤੇ ਆਈ ਸੀਗੀ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਸਪੈਸ਼ਲੀ ਫੂਡ ਵਲੋਗਿੰਗ ਬਹੁਤ ਜ਼ਿਆਦਾ ਵਾਇਰਲ ਹੋਈ, ਜਿਹਦੇ ਵਿੱਚੋਂ ਇਹਨਾਂ ਦਾ ਵੀ ਕੰਟੈਂਟ ਚੱਲਣਾ ਸ਼ੁਰੂ ਹੋਇਆ। ਫਿਰ ਹੌਲੀ ਹੌਲੀ ਕਰਕੇ ਇਹਨਾਂ ਨੇ ਰੀਲਾਂ ਰੂਲਾਂ ਪਾਉਣੀਆਂ ਸ਼ੁਰੂ ਕੀਤੀਆਂ, ਆਪਣੇ ਪੇਜਸ ਬਣਾ ਲਏ, ਵਾਇਰਲ ਹੋ ਗਏ। ਵਾਇਰਲ ਹੋਣ ਤੋਂ ਬਾਅਦ ਆ ਪਿਛਲੇ ਕੁਛ ਟਾਈਮ ਦੇ ਵਿੱਚ ਤੁਹਾਨੂੰ ਪਤਾ ਕਿ ਇਹਨਾਂ ਦੀ ਇੱਕ ਟੇਪ, ਇਹਨਾਂ ਦੀ ਇੱਕ ਵੀਡੀਓ ਬਾਹਰ ਆਈ ਜਿਹੜੀ ਕਿ ਕਾਫੀ ਵਾਇਰਲ ਕੀਤੀ ਗਈ ਲੋਕਾਂ ਵੱਲੋਂ, ਕਾਫੀ ਮਜ਼ਾਕ ਵੀ ਉਡਾਇਆ ਗਿਆ, ਹਨਾ ਜੀ, ਕਾਫੀ ਕੁਛ ਉਹਦੇ ਤੇ ਬੋਲਿਆ ਵੀ ਗਿਆ। ਉਹ ਜਿਹੜੀ ਵੀਡੀਓ ਸੀਗੀ ਉਹਦੇ ਦੋ ਪਹਿਲੂ ਸੀਗੇ। ਨੰਬਰ 1, ਕੁਛ ਲੋਕਾਂ ਦਾ ਕਹਿਣਾ ਹੈਗਾ ਕਿ ਇਹਨਾਂ ਨੇ ਆਪ ਵਾਇਰਲ ਕੀਤੀ ਆ, ਇਹਨਾਂ ਨੇ ਆਪ ਉਸ ਚੀਜ਼ ਨੂੰ ਬਾਹਰ ਕੀਤਾ ਤਾਂ ਕਿ ਹੋਰ ਜ਼ਿਆਦਾ ਫੋਲੋਅਰਸ ਆ ਸਕਣ, ਹੋਰ ਜ਼ਿਆਦਾ ਇਸ ਚੀਜ਼ ਤੋਂ ਕਮਾ ਸਕਣ। ਦੂਜਾ ਉਹਦਾ ਪਹਿਲੂ ਇਹ ਹੈਗਾ ਜਿਹੜਾ ਇਹਨਾਂ ਦਾ ਪੱਖ ਹੈਗਾ, ਇਹਨਾਂ ਨੇ ਕਿਹਾ ਕਿ ਨਹੀਂ, ਸਾਡੇ ਨਾਲ ਬਲੈਕਮੇਲਿੰਗ ਹੋਈ ਆ, ਸਾਡੇ ਨਾਲ ਧੋਖਾਧੜੀ ਕੀਤੀ ਗਈ ਆ, ਆਹ ਸਾਰਾ ਚੀਜ਼ ਆ, ਤਾਂ ਕਰਕੇ ਸਾਡੀ ਵੀਡੀਓ ਨੂੰ ਵਾਇਰਲ ਕੀਤਾ ਗਿਆ। ਹੁਣ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਜਦੋਂ ਇਹ ਵੀਡੀਓ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਜਿਹੜਾ ਮੇਨ ਮੁੰਡਾ, ਸਹਿਜ ਨਾਮ ਆ ਸ਼ਾਇਦ ਵੀਰ ਦਾ, ਉਹ ਜਾਂਦਾ ਥਾਣੇ, ਉਹਦਾ ਤੁਹਾਨੂੰ ਤੁਸੀਂ ਵੇਖਿਆ ਹੋਣੀ ਚੌਂਕੀ ਦੇ ਬਾਹਰ ਖਲੋ ਕੇ ਤੇ ਆਖਣ ਡਿਆ ਕਿ ਉਹ AI ਨਾਲ ਬਣਾਈ ਗਈ ਵੀਡੀਓ ਹੈ, ਉਹ ਮੇਰੀ ਵੀਡੀਓ ਨਹੀਂ ਹੈ, ਸਾਡੇ ਮੂੰਹ ਲਾਏ ਗਏ ਨੇ, ਉਹ ਸਾਡੀ ਓਰੀਜਨਲ ਵੀਡੀਓ ਨਹੀਂ ਹੈਗੀ। ਸਾਨੂੰ ਸਾਰਿਆਂ ਨੂੰ ਪਤਾ ਕਿ ਉਹ ਵੀਡੀਓ ਓਰੀਜਨਲ ਆ, ਠੀਕ ਹੈ ਜੀ, ਉਹ AI ਦੇ ਨਾਲ ਨਹੀਂ ਬਣਾਈ ਗਈ। ਅੱਜ ਕੱਲ੍ਹ ਦੇ ਬੱਚੇ ਬੱਚੇ ਨੂੰ ਵੀ AI ਦਾ ਕਨਸੈਪਟ ਸਮਝ ਆ ਗਿਆ, ਜਾਂ ਵੀਡੀਓ ਵੇਖ ਕੇ ਉਹ ਮਿੰਟ ਤੋਂ ਪਹਿਲਾਂ ਪਛਾਣ ਲੈਂਦਾ ਕਿ ਓਰੀਜਨਲ ਹੈ ਕਿ ਨਹੀਂ ਆ। ਸੋ ਵੀਡੀਓ ਓਰੀਜਨਲ ਸੀਗੀ। ਖੈਰ ਉਸ ਤੋਂ ਬਾਅਦ ਇਹਦੇ 'ਤੇ ਕਾਫੀ ਪ੍ਰੈਸ਼ਰ ਪਿਆ, ਇਹਦੇ 'ਤੇ ਕਾਫੀ ਟਰੋਲਿੰਗ ਹੋਈ। ਫਿਰ ਵੀਰ ਸਾਹਮਣੇ ਆਇਆ, ਫਿਰ ਵੀਰ ਨੇ ਆ ਕੇ ਮੰਨਿਆ ਕਿ ਹਾਂ ਉਹ ਵੀਡੀਓ ਓਰੀਜਨਲ ਹੈ ਜੀ, ਮੈਂ ਪਹਿਲਾਂ ਮੰਨਦਾ ਨਹੀਂ ਸੀ ਪਿਆ, ਸਾਡੇ ਘਰ ਪੂਰਾ ਇੱਦਾਂ ਮਾਹੌਲ ਬਣ ਗਿਆ ਕਿ ਕੋਈ ਮਰ ਹੀ ਗਿਆ ਤੇ ਕਿਤੇ ਸੁਸਾਈਡ ਨਾ ਕਰ ਲਾਂ ਮੈਂ ਜਾਂ ਮੇਰੀ ਜਨਾਨੀ। ਉਦੋਂ ਖੈਰ ਇਹਨਾਂ ਦੇ ਬੱਚੀ ਵੀ ਹੋਣ ਵਾਲੀ ਸੀਗੀ। ਸਾਰਾ ਪੰਜਾਬ ਉਸ ਟਾਈਮ 'ਤੇ, ਈਵਨ ਟਰੋਲਰਸ ਵੀ, ਰੋਸਟਿੰਗ ਕਰਨ ਵਾਲੇ ਵੀ, ਮੀਮਰਸ ਵੀ, ਸਾਰੇ ਇਹਨਾਂ ਦੇ ਹੱਕ 'ਚ ਖਲੋ ਗਏ। ਸਾਰਿਆਂ ਨੇ ਆ ਕੇ ਇਹਨਾਂ ਦੀ ਆਵਾਜ਼ ਨਾਲ ਆਵਾਜ਼ ਮਿਲਾ ਕੇ ਕਿਹਾ ਕਿ ਯਾਰ ਬੰਦ ਕਰ ਦਿਓ, ਕਿ ਵੀਡੀਓ ਨੂੰ ਵਾਇਰਲ ਨਾ ਕਰੋ, ਕਿਉਂਕਿ ਕੱਲ੍ਹ ਨੂੰ ਕਿਸੇ ਦੇ ਨਾਲ ਵੀ ਹੋ ਸਕਦਾ ਤੇ ਡੈਫੀਨੇਟਲੀ ਕਿਸੇ ਦੇ ਨਾਲ ਵੀ ਹੋ ਸਕਦਾ। ਮੈਂ ਹਜੇ ਵੀ ਨਹੀਂ ਕਹਿੰਦਾ ਕਿ ਵੀਡੀਓ ਵਾਇਰਲ ਕਰੋ ਜਾਂ ਇਹਨਾਂ 'ਤੇ ਮਜ਼ਾਕ ਉਡਾਈਏ, ਨਾ ਨਾ, ਆਪਾਂ ਮਜ਼ਾਕ ਨਾ ਉਡਾਈਏ ਇਸ ਚੀਜ਼ ਨੂੰ, ਪਰ ਸਮਝਣ ਦੀ ਲੋੜ ਆ ਇਹਨਾਂ ਨੂੰ ਵੀ ਜਿਹੜਾ ਕਪਲ ਹੈ। ਖੈਰ ਉਸ ਤੋਂ ਬਾਅਦ ਵੀਰ ਨੇ ਰੋ ਕੇ ਇੱਕ ਉਹ ਵੀਡੀਓ ਪਾਈ ਤੇ ਵੀਰ ਨੇ ਕਾਫੀ ਕਿਹਾ ਕਿ ਨਹੀਂ ਜੀ ਸਾਡੇ ਨਾਲ ਬਹੁਤ ਮਾੜਾ ਹੋਇਆ ਇੱਦਾਂ ਇੱਦਾਂ ਕਰਕੇ। ਫਿਰ ਉਸ ਤੋਂ ਬਾਅਦ ਖੈਰ ਵੀਰ ਨੇ ਇੱਕ ਦੋ ਨਾਮ ਵੀ ਲਿੱਤੇ। ਕਰਨ ਦੱਤਾ ਮੈਨੂੰ ਖੁਦ ਬੜਾ ਵਧੀਆ ਲੱਗਦਾ ਮੁੰਡਾ, ਰੋਸਟ ਕਰਦਾ, ਠੀਕ ਹੈ ਚਲੋ ਵਧੀਆ ਜੀ, ਫਨੀ ਕੰਟੈਂਟ ਆ ਉਹਦਾ, ਉਹਦਾ ਨਾਮ ਲੈ ਲਿਆ। ਇੱਕ ਦੋ ਹੋਰ ਰੋਸਟਰਾਂ ਦਾ ਨਾਮ ਲਿੱਤਾ, freshy canadian ਆਪਣਾ ਕੈਨੇਡਾ ਦਾ ਮੁੰਡਾ, ਬਰੈਂਪਟਨ ਦਾ ਮੁੰਡਾ ਉੱਥੋਂ ਦਾ, ਉਹ ਵੀ ਘੈਂਟ ਹੈ, ਉਹ ਵੀ ਹਾਸੇ ਵਾਲਾ ਹੈ ਨਾ। ਇਟਲੀ ਵਾਲਾ ਇੱਕ ਮੁੰਡਾ, ਉਹਦਾ ਵੀ ਇਹਨਾਂ ਨੇ ਸ਼ਾਇਦ ਪਤਾ ਨਹੀਂ ਨਾਮ ਲਿੱਤਾ ਕਿ ਨਹੀਂ ਲਿੱਤਾ, ਬਟ ਉਹ ਵੀ ਰੋਸਟਿੰਗ ਕਰਦਾ, ਵਧੀਆ ਫਨੀ ਕਰਦਾ ਹੈ ਨਾ ਜੀ। ਖੈਰ ਆਪਣਾ ਆਪਣਾ ਟੇਸਟ ਹੁੰਦਾ, ਕਿਸੇ ਨੇ ਵੇਖਣਾ ਕਿਸੇ ਨੇ ਨਹੀਂ ਵੇਖਣਾ, ਉਹ ਤੁਹਾਡੀ ਮਰਜ਼ੀ ਆ। ਆਹ ਸਾਰੀਆਂ ਚੀਜ਼ਾਂ ਹੋਈਆਂ। ਉਸ ਤੋਂ ਬਾਅਦ ਵੀਰ ਜਾਂਦਾ ਪੋਡਕਾਸਟ ਦੇ ਉੱਤੇ Anmol kwatra. Anmol kwatra ਆਪਾਂ ਸਾਰਿਆਂ ਨੂੰ ਪਤਾ ਵਧੀਆ ਬੰਦਾ ਹੈ ਨਾ ਜੀ, ਉਹਦਾ ਚਲੋ ਜਿਹੜਾ ਉਹ ਚੈਰਿਟੀ ਕਰਦਾ ਸਭ ਕੁਛ ਉਹਨਾਂ ਵੇਖਿਆ ਵਧੀਆ। ਖੈਰ ਇਹ ਪੋਡਕਾਸਟ ਦੇ ਉੱਤੇ ਜਾ ਕੇ ਮੈਂ ਉਸ ਚੀਜ਼ 'ਚ ਨਹੀਂ ਪਾਊਂਗਾ ਕਿ ਅਨਮੋਲ ਕਵਾਤਰੇ ਦਾ ਕੀ ਰੋਲ ਹੈ ਜਾਂ ਉਹਨੇ ਕਿਉਂ ਬੁਲਾਇਆ, ਨਹੀਂ, ਉਹ ਪੋਡਕਾਸਟ ਆਪਾਂ ਵੀ ਪੋਡਕਾਸਟ ਕਰਦੇ ਹਾਂ ਸ਼ਾਇਦ। ਮੈਂ ਪਰ ਕਲੀਅਰਲੀ ਕਹਿ ਦਿੰਦਾ, ਜੇ ਮੈਂ ਇਹਨਾਂ ਨੂੰ ਸੱਦਦਾ ਤੇ ਮੈਂ ਤੇ ਤਾਂ ਸੱਦਣਾ ਹੈਗਾ ਜਾਂ ਆਪਾਂ ਤਾਂ Panjcast 'ਤੇ ਸੱਦਣਾ ਹੈਗਾ ਕਿ ਸਾਡੇ ਵੀ ਵਿਊਜ਼ ਬਣਦੇ, ਸਾਡਾ ਵੀ ਇੱਕ ਵਾਰੀ ਪਤਾ ਲੱਗਦਾ ਚੈਨਲ ਦਾ। ਤੇ ਫੇਰ ਆਪਾਂ, ਮੈਂ ਤੇ ਕਲੀਅਰਲੀ ਕਹੂੰਗਾ, ਮੈਂ ਇਹ ਨਹੀਂ ਕਹੂੰਗਾ ਕਿ ਮੈਂ ਇਹਨਾਂ ਦਾ ਪੱਖ ਰਖਾਉਣਾ ਹੈਗਾ ਜਾਂ ਡਿਪਰੈਸ਼ਨ 'ਚ ਨਾ ਜਾਣ। ਡਿਪਰੈਸ਼ਨ 'ਚੋਂ ਉਹਨਾਂ ਨੇ ਕਾਹਦਾ ਜਾਣਾ, ਉਹ ਤੋਂ ਪਹਿਲਾਂ ਤੇ ਉਹਨਾਂ ਦੀਆਂ ਰੀਲਾਂ ਆ ਗਈਆਂ ਸੀ, ਅਗਲੇ ਵਲੋਗਿੰਗ ਕਰਦੇ ਫਿਰਦੇ ਸੀਗੇ ਕਿ ਅੱਜ ਮੈਂ ਯਹਾਂ ਜਾ ਰਹਾ ਹੂੰ, ਵਹਾਂ ਜਾ ਰਹਾ ਹੂੰ। ਸੋ ਆਪਾਂ ਉਸ ਚੀਜ਼ 'ਚ ਨਹੀਂ ਪੈਣਾ, ਆਪਾਂ ਤੇ ਕਲੀਅਰਲੀ ਕਵਾਂਗੇ ਇਹਨਾਂ ਨੂੰ ਸੱਦ ਕੇ ਇੱਕ ਹਾਈਪ ਮਿਲਣੀ ਸੀਗੀ, ਇਹਨਾਂ ਨੂੰ ਸੱਦ ਕੇ ਆਪਾਂ ਇਹਨਾਂ ਨਾਲ ਗੱਲਬਾਤ ਕਰਨੀ ਸੀਗੀ, ਮੈਂ ਤੇ ਤਿੱਖੇ ਸਵਾਲ ਵੀ ਸ਼ਾਇਦ ਆਪਾਂ ਪੁੱਛ ਲੈਣੇ ਸੀਗੇ। ਖੈਰ ਆਪਾਂ ਉਸ ਚੀਜ਼ 'ਚ ਨਹੀਂ ਜਾਂਦੇ ਹਨਾ, ਕਿਉਂਕਿ ਕੱਲ੍ਹ ਨੂੰ ਆਪਾਂ ਨੂੰ ਨਹੀਂ ਪਤਾ ਕਿ ਆਪਾਂ ਬਹਿਣਾ ਕਿ ਇਹਨਾਂ ਨਾਲ ਨਹੀਂ ਬਹਿਣਾ, ਪ੍ਰੋਬੇਬਲੀ ਨਾ ਹੀ ਬੈਠਾਂਗੇ। ਖੈਰ ਉਸ ਤੋਂ ਬਾਅਦ ਇਹਨਾਂ ਨੇ ਰੀਲਾਂ ਪਾਉਣੀਆਂ ਫਿਰ ਸ਼ੁਰੂ ਕਰਤੀਆਂ ਉੱਦਾਂ ਦੀ ਉੱਦਾਂ ਹੀ। ਹੁਣ ਜੇ ਕਿਸੇ ਨਾਲ ਤੇ ਇੱਕ ਆ ਜਿਹੜੀ ਰੀਲ ਹੁਣ ਰੀਸੈਂਟਲੀ ਆਈ ਆ, ਜਿਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹਨਾ, ਉਹ 'ਚ ਗਾਲ ਕੱਢੀ ਗਈ ਹੈ ਦੁਨੀਆ ਨੂੰ। ਮੈਂ ਤੁਹਾਨੂੰ ਇਹ ਚੀਜ਼ ਪੁੱਛਣਾ ਚਾਹੁੰਦਾ ਐਜ਼ ਅ ਵਿਊਅਰ, ਤੁਸੀਂ ਵੀ ਇੱਕ ਇਨਸਾਨ ਹੋ ਹਨਾ, ਐਜ਼ ਐਨ ਆਡੀਅੰਸ ਤੁਸੀਂ ਵੀ ਹਰੇਕ ਇੰਡੀਵਿਜੂਅਲ ਇੱਕ ਇਨਸਾਨ ਆ ਆਪਣੀ ਜ਼ਿੰਦਗੀ ਦੇ ਵਿੱਚ। ਤੁਸੀਂ ਕੋਈ ਆਪਣੇ ਮਾਂ ਪਿਓ ਤੋਂ, ਭੈਣ ਭਰਾ ਤੋਂ, ਵੱਡਿਆਂ ਤੋਂ, ਆਪਣਿਆਂ ਤੋਂ ਅਸੂਲ ਸਿੱਖੇ ਹੋਣਗੇ ਜ਼ਿੰਦਗੀ ਦੇ ਵਿੱਚ, ਕਈ ਰੱਖਦੇ ਨੇ ਕਈ ਨਹੀਂ ਰੱਖਦੇ ਅਸੂਲਾਂ ਨੂੰ। ਪਰ ਮੋਸਟਲੀ ਜਿਹੜੇ ਲੋਕ ਨੇ, ਮੈਨੂੰ ਲੱਗਦਾ ਪੰਜਾਬ ਦੇ ਤੇ ਇੱਦਾਂ ਦੇ ਲੋਕ ਨੇ, ਆਪਾਂ ਅਣਖੀ ਲੋਕ ਆ, ਆਪਾਂ ਆਪਣੇ ਅਸੂਲਾਂ ਨੂੰ ਬੜਾ ਸਾਂਭ ਕੇ ਰੱਖਦੇ ਹਾਂ, ਅਣਖ ਨੂੰ ਬੜਾ ਸਾਂਭ ਕੇ ਰੱਖਦੇ ਹਾਂ।
ਮੇਰਾ ਸਵਾਲ ਇਹ ਆ ਕਿ ਜੇ ਕਿਸੇ ਦੀ, ਜੇ ਤੁਹਾਡੀ ਜਾਂ ਕਿਸੇ ਦੀ ਵੀ ਇੱਦਾਂ ਦੀ ਰੀਲ ਵਾਇਰਲ ਹੋ ਜਾਂਦੀ ਆ, ਵੀਡੀਓ ਵਾਇਰਲ ਹੋ ਜਾਂਦੀ ਹੈ, ਜੇ ਤੁਹਾਡੀ ਜਾਂ ਕਿਸੇ ਵੀ ਤੁਹਾਡੇ ਜਾਣ ਪਛਾਣ ਵਾਲਿਆਂ ਦੀ ਇਹੋ ਜਿਹੀ ਵੀਡੀਓ ਵਾਇਰਲ ਹੋ ਜਾਂਦੀ ਹੈ ਜਿਹੜੀ ਪਰਸਨਲ ਵੀਡੀਓ ਆ, ਪ੍ਰਾਈਵੇਟ ਵੀਡੀਓ ਆ, ਮੈਨੂੰ ਲੱਗਦਾ ਕਿ ਆਪਾਂ ਇੰਸਟਾਗ੍ਰਾਮ ਤੋਂ ਜਾਂ ਸੋਸ਼ਲ ਮੀਡੀਆ ਤੋਂ ਆਲਰੇਡੀ ਬੰਦ ਕਰ ਦਾਂਗੇ। ਮੈਨੂੰ ਤਾਂ ਲੱਗਦਾ ਕੋਈ ਜੇ ਕੋਈ ਹੋਰ ਬੰਦਾ ਹੋਊਗਾ ਨਾ, ਉਹ ਤੇ ਆਪਣਾ ਸੋਸ਼ਲ ਮੀਡੀਆ ਬੰਦ ਕਰਕੇ, ਮੈਨੂੰ ਤਾਂ ਲੱਗਦਾ ਕਈ ਤਾਂ ਲੋਕ, ਤੇ ਕਈ ਕਰਦੇ ਵੀ ਆ, ਕਈ ਤਾਂ ਲੋਕ ਆਪਣਾ ਸ਼ਹਿਰ ਛੱਡ ਕੇ ਭੱਜ ਜਾਂਦੇ ਆ, ਸ਼ਹਿਰ ਛੱਡ ਕੇ ਕਿਤੇ ਹੋਰ ਵਸ ਜਾਂਦੇ ਆ ਕਿ ਭਾਈ ਇੰਨੀ ਬੇਇੱਜ਼ਤੀ ਹੋ ਗਈ ਆ, ਇਸ ਲੈਵਲ 'ਤੇ, ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਬੇਇੱਜ਼ਤੀ ਹੋਈ ਆ, ਤੇ ਮੈਂ ਤੇ ਇੱਥੇ ਹੋਰ ਨੱਕ ਨਹੀਂ ਵਢਾ ਸਕਦਾ, ਆਪਾਂ ਹੋਰ ਕਿਤੇ ਜਾ ਕੇ ਰਹਿ ਲਾਂਗੇ ਆਰਾਮ ਨਾਲ। ਖੈਰ ਚਲੋ ਉਹ ਆਜ਼ਾਦੀ ਇਹਨਾਂ ਦੀ, ਇਹਨਾਂ ਨੇ ਰਹੇ ਉੱਥੇ, ਜੇ ਹੁਣ ਵੀ ਰਹਿਣ ਦੇ, ਜੋ ਵੀ ਕਰਨ ਦੇ ਕਰਨ, ਮੈਂ ਉਸ ਚੀਜ਼ ਦੇ ਅਗੇਂਸਟ ਨਹੀਂ ਹੈਗਾ। ਸੋਸ਼ਲ ਮੀਡੀਆ ਯੂਜ਼ ਕਰਦੇ ਆ ਕਰਨ, ਉਹ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਬਟ ਭਾਈ ਤੁਸੀਂ ਥੋੜ੍ਹਾ ਜਿਹਾ ਦਿਮਾਗ ਲਾ ਕੇ ਸੋਚੋ, ਜਿਹੜੀ ਦੁਨੀਆ ਨੂੰ ਤੁਸੀਂ ਗਾਲ ਕੱਢ ਕੇ ਭੈਣ ਦੀ ਕਰਨ ਡੇ ਜੇ, ਉਹਨਾਂ ਚੋਂ ਹੀ ਕੁਛ ਦੁਨੀਆ ਚੋਂ ਜਾਂ ਜ਼ਿਆਦਾਤਰ ਉਹਨਾਂ ਚੋਂ ਲੋਕਾਂ ਨੇ ਤੇ ਤੁਹਾਡੀ ਸਪੋਰਟ ਕੀਤੀ ਸੀਗੀ। ਦੁਨੀਆ ਦੇ ਵਿੱਚ ਉਹ ਵੀ ਤੇ ਆਉਂਦੇ ਆ ਜਿਹੜੇ ਤੁਹਾਡੇ ਰੀਲਾਂ ਥੱਲੇ ਕਮੈਂਟ ਜਾ ਕੇ ਲਿਖਣ ਡੇ ਸੀਗੇ ਕਿ ਕੋਈ ਨਹੀਂ ਦੀਦੀ ਸਪੋਰਟ ਹੈ ਤੁਹਾਨੂੰ, ਕੋਈ ਨਹੀਂ ਵੀਰੇ ਦੀਦੀ ਨੂੰ ਸਪੋਰਟ ਕਰਿਓ, ਦੀਦੀ ਨੂੰ ਸੁਸਾਈਡ ਨਾ ਕਰਨ ਦਿਓ ਜੇ, ਦੀਦੀ ਨੂੰ ਆਹ ਨਾ ਕਰਨ ਦਿਓ, ਗੁੱਡੀ ਦਾ ਧਿਆਨ ਰੱਖਿਓ। ਉਹ ਵੀ ਤੇ ਦੁਨੀਆ ਦੇ ਵਿੱਚ ਹੀ ਆਏ, ਤੁਸੀਂ ਉਹਨਾਂ ਨੂੰ ਵੀ ਟਰੋਲ ਕਰਤਾ। ਚਲੋ ਠੀਕ ਹੈ, ਟਰੋਲਰਸ ਜਾਂ ਮੀਮਰਸ ਜੋ ਵੀ ਹੈ, ਤੁਸੀਂ ਆਪਣੇ ਵੱਲੋਂ ਉਹਨਾਂ ਨੂੰ ਭੈਣ ਦੀ ਗਾਲ ਕੱਢ ਕੇ ਵੀਡੀਓ ਪਾ ਵੀ ਦਿੱਤੀ ਹੋਊਗੀ, ਕਿਉਂਕਿ ਹੁਣ ਜੇ ਤੁਸੀਂ ਕਹੋ ਕਿ ਤੁਹਾਨੂੰ ਉਹ ਪ੍ਰਮੋਸ਼ਨ ਲਈ ਮਿਲਿਆ ਹੈਗਾ ਗਾਣਾ ਤੇ ਤੁਸੀਂ ਸਿਰਫ ਉਹ ਗਾਣੇ ਦੇ ਲਿਪ ਸਿੰਕ ਕੀਤਾ, ਤੇ ਇਹ ਗੱਲ ਝੂਠੀ ਹੈ। ਤੁਸੀਂ ਇਹੋ ਜਿਹੇ ਗਾਣੇ ਨੂੰ ਅਵੋਇਡ ਵੀ ਕਰ ਸਕਦੇ ਹੈਗੇ, ਇਗਨੋਰ ਵੀ ਕਰ ਸਕਦੇ ਹੈਗੇ, ਨਾ ਕਰ ਸਕਦੇ ਹੈਗੇ ਕਿ ਆਪਾਂ ਭਾਈ ਇੱਦਾਂ ਦਾ ਗਾਣਾ ਜਾਂ ਉਹ ਫਰੇਜ਼ ਗਾਣੇ ਦਾ ਨਹੀਂ ਯੂਜ਼ ਕਰਨਾ। ਬਟ ਤੁਸੀਂ ਕੀਤਾ, ਤੁਸੀਂ ਕਿਉਂ ਕੀਤਾ? ਤੁਸੀਂ ਆਪਣੇ ਟਰੋਲਰਸ ਤੇ ਮੀਮਰਸ ਨੂੰ ਲਾਉਣ ਲਈ ਕੀਤਾ ਕਿ ਆਪਾਂ ਉਹਨਾਂ ਨੂੰ ਲਾ ਕੇ ਗਾਲ ਕੱਢਦੇ ਹਾਂ। ਬਟ ਭਾਈ ਥੋੜ੍ਹਾ ਜਿਹਾ ਦਿਮਾਗ ਲਾ ਲਓ, ਉਸੇ ਦੁਨੀਆ ਦੇ ਵਿੱਚ ਉਹ ਵੀ ਲੋਕ ਆਉਂਦੇ ਆ ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ। ਮੈਨੂੰ ਹਾਸਾ ਵੀ ਆਉਂਦਾ, ਓਨੈਸਟਲੀ ਦੱਸਣ ਲੱਗਾ, ਮੈਨੂੰ ਹਾਸਾ ਵੀ ਆਉਂਦਾ ਕਿਉਂਕਿ ਇਹਨਾਂ ਦੀਆਂ ਰੀਲਾਂ ਦੇ ਥੱਲੇ ਕਮੈਂਟ ਆਉਂਦੇ ਆ ਕਿ ਦੀਦੀ ਨੂੰ ਸਪੋਰਟ, ਕਿ ਦੀਦੀ ਐ, ਕਿ ਵੀਰਾ ਐ, ਕਿ ਬੱਚੀ ਨੂੰ ਧਿਆਨ ਰੱਖਣਾ, ਇੱਦਾਂ ਦੀਦੀ ਕੋਈ ਨਹੀਂ ਦੀਦੀ। ਤੇ ਹੁਣ ਆਹ ਦੀਦੇ ਦਾ ਲੈ ਲਓ, ਦੀਦੇ ਦੇ ਭਾਈਏ ਤੁਹਾਡੇ ਨੇ ਹੁਣ ਤੁਹਾਨੂੰ ਵੀ ਦੁਨੀਆ 'ਚ ਹੀ ਲਿਆ ਕੇ ਤੇ ਭੈਣ ਦੀ ਗਾਲ ਕੱਢਤੀ ਜੇ। ਮੈਨੂੰ ਸੱਚੀ ਉਹਨਾਂ 'ਤੇ ਹਾਸਾ ਆਉਂਦਾ ਤੇ ਮੈਨੂੰ ਸੱਚੀ ਇਹੋ ਜਿਹਿਆਂ 'ਤੇ ਆਉਂਦਾ ਕਿ ਤਰਸ ਵੀ ਆਉਂਦਾ ਕਿ ਭਾਈ ਤੁਸੀਂ ਇੰਨੀ ਸਪੋਰਟ ਕਰਦੇ ਰਹੇ ਆਲ ਥਰੂ ਇਹਨਾਂ ਦੇ, ਤੇ ਅਗਲਿਆਂ ਨੇ 2 ਮਿੰਟ 'ਚ ਭੈਣ ਦੀ ਗਾਲ ਕੱਢ ਕੇ ਤੁਹਾਨੂੰ ਉਹ ਮਾਰਿਆ। ਸੋ ਮੈਂ ਆਹ ਵੀਡੀਓ ਬਣਾਉਣੀ ਨਹੀਂ ਸੀ, ਆਪਾਂ ਨਹੀਂ ਸੋਚਿਆ ਕਿ ਇਹਨਾਂ 'ਤੇ ਇਸ ਟੌਪਿਕ ਨੂੰ ਕਦੀ ਛੂਹਾਂਗੇ ਜਾਂ ਗੱਲ ਕਰਾਂਗੇ, ਕਿਉਂਕਿ ਆਪਾਂ ਉਸ ਟਾਈਮ 'ਤੇ ਨਹੀਂ ਕੀਤਾ ਜਦੋਂ ਇਹ ਸਾਰੇ ਵਾਇਰਲ ਹੋਣ ਡੇ ਸੀਗੇ। ਜਦੋਂ ਇੱਕ ਵੀਡੀਓ ਪਾਉਂਦੇ ਤੇ ਸ਼ਾਇਦ ਆਪਾਂ ਵੀ ਵਾਇਰਲ ਹੋ ਜਾਂਦੇ, ਤੇ ਆਪਾਂ ਹੁਣ ਕਿਉਂ ਇਸ ਚੀਜ਼ 'ਤੇ ਪਾਉਣੀ ਹੈਗੀ? ਬਟ ਆਪਾਂ ਸਿਰਫ ਤਾਂ ਪਾਈ ਆ ਕਿਉਂਕਿ ਇਹਨਾਂ ਨੇ ਆ ਰੀਲ ਪਾਈ ਆ ਤੇ ਰੀਲ ਗਲਤ ਪਾਈ ਆ। ਇੱਦਾਂ ਦੀ ਰੀਲਸ ਤੋਂ ਬਚਣਾ ਚਾਹੀਦਾ। ਤੁਹਾਡੇ ਨਾਲ ਜਿਹੜਾ ਹਾਦਸਾ ਹੋਇਆ, ਤੁਹਾਡੇ ਨਾਲ ਜਿਹੜੀ ਚੀਜ਼ ਹੋਈ ਹੈ, ਇਹ ਬਹੁਤ ਗ੍ਰੇਵ, ਬਹੁਤ ਹੀ ਮੈਂ ਕਹਿੰਦਾ ਮੈਨੂੰ ਲੱਗਦਾ ਕਿ ਇਹੋ ਜਿਹੇ ਜਿਹੜੇ ਸੋਸ਼ਲ ਇਨਫਲੂਐਂਸਰਸ ਨੇ, ਸਪੈਸ਼ਲੀ ਇਹ ਜਿਹੜਾ ਕਪਲ ਆ, ਇਹਨਾਂ ਨੂੰ ਇਹੋ ਜਿਹੀਆਂ ਰੀਲਾਂ ਅੱਗੇ ਪਾਉਣ ਤੋਂ ਬਚਣਾ ਚਾਹੀਦਾ।
ਤਾਂ ਬਚਣਾ ਚਾਹੀਦਾ ਕਿਉਂਕਿ ਜੋ ਹਾਦਸਾ ਤੁਹਾਡੇ ਨਾਲ ਹੋਇਆ ਨਾ, ਜੋ ਇਹ ਚੀਜ਼ ਤੁਹਾਡੇ ਨਾਲ ਹੋਈ ਆ, ਬਹੁਤ ਮਾੜੀ ਹੋਈ ਆ। ਮੈਂ ਤਾਂ ਕਹਿੰਦਾ ਕਿਸੇ ਨਾਲ ਵੀ ਨਾ ਹੋਏ, ਕਿਸੇ ਦੁਸ਼ਮਣ ਵੈਰੀ ਦੇ ਨਾਲ ਵੀ ਨਾ ਹੋਵੇ, ਬਟ ਜੋ ਇਹ ਚੀਜ਼ ਤੁਹਾਡੇ ਨਾਲ ਹੋ ਗਈ ਆ, ਹੁਣ ਤੁਹਾਨੂੰ ਚਾਹੀਦਾ ਕਿ ਲੋ ਪ੍ਰੋਫਾਈਲ ਬਣਾ ਕੇ ਰੱਖੋ ਆਪਣੀ। ਜੇ ਤੁਸੀਂ ਆਪਣਾ ਸੋਸ਼ਲ ਮੀਡੀਆ ਯੂਜ਼ ਕਰਨਾ ਬੇਸ਼ੱਕ ਕਰੋ, ਜਿੱਦਾਂ ਮਰਜ਼ੀ ਕਰੋ, ਕਿਸੇ ਦਾ ਹੱਕ ਨਹੀਂ ਹੈ ਕਿਸੇ ਨੂੰ ਦੱਸਣਾ ਕਿ ਸੋਸ਼ਲ ਮੀਡੀਆ ਕਿੱਦਾਂ ਯੂਜ਼ ਕਰਨਾ ਚਾਹੀਦਾ। ਬਟ ਮੈਂ ਤੁਹਾਨੂੰ ਉਹ ਵੀ ਨਹੀਂ ਕਹਿੰਦਾ ਤੁਸੀਂ ਇੱਦਾਂ ਯੂਜ਼ ਕਰੋ, ਆਹ ਨਾ ਕਰੋ, ਆਹ ਨਾ ਪਾਓ। ਮੈਂ ਸਿਰਫ ਤੁਹਾਨੂੰ ਕਹਿੰਦਾ ਇਹੋ ਜਿਹੀ ਰੀਲਸ ਤੋਂ ਬਚੋ, ਕਿਉਂਕਿ ਦੁਨੀਆ ਨੇ ਤੁਹਾਡੀ ਬਹੁਤ ਸਪੋਰਟ ਕੀਤੀ ਜੇ, Punjab ਨੇ ਤੁਹਾਡੀ ਬਹੁਤ ਸਪੋਰਟ ਕੀਤੀ ਆ। ਹਾਂ, ਕੁਛ ਲੋਕਾਂ ਨੇ ਉਸ ਟਾਈਮ 'ਤੇ ਵੀ ਤੁਹਾਡੀ ਉਸ ਚੀਜ਼ ਦਾ ਫਾਇਦਾ ਚੁੱਕਿਆ, ਹੱਸੇ ਖੇਡੇ, ਜੋ ਮਰਜ਼ੀ ਕੀਤਾ, ਮਜ਼ਾਕ ਉਡਾਇਆ, ਬਟ ਜ਼ਿਆਦਾਤਰ ਲੋਕਾਂ ਨੇ ਤੁਹਾਡੀ ਸਪੋਰਟ ਹੀ ਕੀਤੀ ਆ। ਈਵਨ ਜਿਹੜੇ ਤੁਹਾਨੂੰ ਰੋਸਟ ਕਰਦੇ ਆ, ਹੱਸਦੇ ਵੀ ਆ ਨਾ, ਉਹਨਾਂ ਨੇ ਵੀ ਆ ਕੇ ਤੁਹਾਡੀ ਸਪੋਰਟ ਹੀ ਕੀਤੀ ਸੀਗੀ ਕਿ ਭਾਈ ਇਹ ਗਲਤ ਹੋ ਗਿਆ, ਚਲੋ ਜੋ ਵੀ ਇਹਨਾਂ ਦੀ ਮਿਸਟੇਕ ਹੋਈ ਆ ਉਸ ਚੀਜ਼ ਨੂੰ ਹੁਣ ਜਾਣ ਦਿਓ, ਅੱਗੇ ਵੇਖੋ ਆਪਾਂ ਅੱਗੇ ਗੱਲ ਕਰੀਏ ਤੇ ਇਹਨਾਂ ਨੂੰ ਹੁਣ ਨਾ ਬਹੁਤਾ ਟਰੋਲ ਕਰੋ। ਤੇ ਤੁਸੀਂ ਐਂਡ 'ਤੇ ਆ ਕੇ ਉਹਨਾਂ ਨੂੰ ਹੀ ਗਾਲਾਂ ਕੱਢਣ ਲੱਗ ਪਏ ਜੇ। ਸ਼ਰਮ ਕਰਨੀ ਚਾਹੀਦੀ ਆ। ਪਿੱਛੇ ਜੇ ਵੀਰ ਨੇ ਕਿਹਾ ਵੀ ਆ ਕਿ ਸਾਡੀਆਂ ਹੋਰ ਵੀ ਕੁਝ ਵੀਡੀਓਜ਼ ਹੈਗੀਆਂ ਨੇ ਜਿਹੜੀਆਂ ਆ ਸਕਦੀਆਂ ਨੇ। ਸੋ ਜੇ ਤੁਹਾਨੂੰ ਪਤਾ ਨਾ ਕਿ ਤੁਹਾਡੀਆਂ ਕੁਛ ਕੁ ਵੀਡੀਓਜ਼ ਆਲਰੇਡੀ ਵਾਇਰਲ ਹੋ ਗਈਆਂ ਹੋਈਆਂ ਤੇ ਕੁਛ ਕੁ ਵੀਡੀਓਜ਼ ਹੋਰ ਵੀ ਹੈਗੀਆਂ ਨੇ ਜਿਹੜੀਆਂ ਕਦੀ ਵੀ ਸੁਸਾਇਟੀ ਦੇ ਵਿੱਚ ਆ ਸਕਦੀਆਂ ਨੇ, ਤੇ ਤੁਹਾਨੂੰ ਤੇ ਫਿਰ ਸਗੋਂ ਬਹੁਤ ਜ਼ਿਆਦਾ ਅਵੇਅਰ ਹੋ ਕੇ ਤੇ ਬੜਾ ਧਿਆਨ ਦੇ ਕੇ ਚੱਲਣਾ ਚਾਹੀਦਾ। ਹੁਣ ਅਗਲੇ ਸਟੈਪ ਆਪਣੇ ਪਲਾਨ ਕਰਕੇ ਚੱਲਣੇ ਚਾਹੀਦੇ ਆ ਕਿ ਜੇ ਆਪਾਂ ਸੋਸ਼ਲ ਮੀਡੀਆ ਯੂਜ਼ ਕਰਦੇ ਪਏ ਹਾਂ ਕਿਸ ਤਰ੍ਹਾਂ ਯੂਜ਼ ਕਰੀਏ। ਜੇ ਆਪਾਂ ਯੂਜ਼ ਕਰਦੇ ਪਏ ਹਾਂ ਇਸ ਚੀਜ਼ ਨੂੰ, ਸੋਸ਼ਲ ਮੀਡੀਆ ਜੇ ਕਈ ਲੋਕਾਂ ਲਈ ਰੋਜ਼ਗਾਰ ਹੈ, ਕਈ ਲੋਕਾਂ ਲਈ ਬਹੁਤ ਚੰਗੀ ਚੀਜ਼ ਹੈ, ਤੇ ਇਹ ਵੀ ਯਾਦ ਰੱਖਣਾ ਪੈਣਾ ਤੁਹਾਨੂੰ ਕਿ ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਹਥਿਆਰ ਵੀ ਆ, ਜਿਹਦੇ ਨਾਲ ਇਸੇ ਹੱਥਾਂ ਨਾਲ ਜਿਨ੍ਹਾਂ ਨਾਲ ਤੁਸੀਂ ਰੋਟੀ ਕਮਾਉਂਦੇ ਤੇ ਖਾਂਦੇ ਹੋ, ਇਹ ਵੱਢ ਕੇ ਵੀ ਰੱਖ ਦਿੰਦਾ। ਤਾਂ ਤੁਸੀਂ ਤੇ ਪ੍ਰਾਈਮ ਐਗਜ਼ਾਮਪਲ ਹੋ ਇਸ ਚੀਜ਼ ਦੇ, ਤੁਹਾਡੇ ਤੋਂ ਵੱਧ ਹੋਰ ਕਿਸੇ ਨਾਲ ਮਾੜੀ ਮੈਨੂੰ ਲੱਗਦਾ ਸੋਸ਼ਲ ਮੀਡੀਆ ਤੋਂ ਦੇ ਜ਼ਰੀਏ ਹੋਈ ਵੀ ਨਹੀਂ ਆ। ਸੋ ਤੁਹਾਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਇਹੋ ਜਿਹੀਆਂ ਚੀਜ਼ਾਂ ਤੋਂ, ਇਹੋ ਜਿਹੀਆਂ ਰੀਲਸ ਤੋਂ, ਇਹੋ ਜਿਹੀਆਂ ਗਾਲਾਂ ਕੱਢਣ ਤੋਂ ਲੋਕਾਂ ਨੂੰ ਬਚਣਾ ਚਾਹੀਦਾ ਤੁਹਾਨੂੰ। ਸੋ ਇਹੋ ਹੀ ਸੀਗਾ ਮੇਰਾ ਆਡੀਅੰਸ ਜਾਂ ਵਿਊਅਰਸ ਨਾਲ ਤੇ ਜਾਂ ਇਹਨਾਂ ਨਾਲ ਜਿਹੜਾ ਵੀ ਮੈਸੇਜ ਆ। ਇਸ ਤੋਂ ਬਾਅਦ ਆਪਾਂ ਬਹੁਤਾ ਕੁਛ ਹੋਰ ਬੋਲ ਨਹੀਂ ਸਕਦੇ ਕਿਉਂਕਿ ਅਗਲੇ ਭਰਾਵਾ ਇਸ ਟਾਈਮ ਤੇ ਕਿਸੇ ਹੋਰ ਹੀ ਹਾਈਪ ਤੇ ਤੁਰੇ ਫਿਰਦੇ ਆ। ਖੈਰ, ਵੇਖਦੇ ਰਹੋ, ਅਗਲੀ ਵੀਡੀਓਜ਼ ਲਈ ਇੰਤਜ਼ਾਰ ਰਹੂਗਾ।